ਹੁਣ ਵੀ ਸੀਆਈਏ ਟੀਮ ਨੇ ਇੱਕ ਆਪਰੇਸ਼ਨ ਕੀਤਾ ਹੈ, ਜਿਹਦੇ ਵਿੱਚ ਸਾਡੇ ਜ਼ਿਲ੍ਹੇ 'ਚ ਜਿਹੜੇ ਐਕਟਿਵ ਗੈਂਗ ਨੇ, ਜਿਹੜੇ ਪਿਸਤੌਲ ਔਰ ਚਾਕੂ ਦੀ ਨੋਕ ਤੇ ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਦੇ ਅਗੇਂਸਟ ਮੁਹਿੰਮ ਜਿਹੜੀ ਚਲਾਈ ਜਾ ਰਹੀ ਸੀ। ਇਹਨਾਂ ਨੇ 7 ਦੋਸ਼ੀ ਸੀਗੇ, 7 ਬੰਦੇ ਸੀਗੇ ਜਿਨ੍ਹਾਂ ਨੂੰ ਆਇਡੈਂਟੀਫਾਈ ਕੀਤਾ ਔਰ ਇਹਨਾਂ ਨੇ ਰੇਡ ਕੀਤੀ। ਉੱਥੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬੜੀ ਦਲੇਰੀ ਨਾਲ ਪੂਰੀ ਟੀਮ ਨੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਉਹਦੇ ਵਿੱਚ ਇੱਕ ਬੰਦਾ ਫਰਾਰ ਹੋ ਗਿਆ, ਬਟ 6 ਬੰਦੇ ਇਹਨਾਂ ਨੇ ਫੜ ਲਏ। ਜਿਹੜੇ ਬੰਦੇ ਫੜੇ ਗਏ ਉਹਨਾਂ ਦੇ ਕੋਲੋਂ ਇੱਕ 315 ਬੋਰ ਦਾ ਪਿਸਤੌਲ ਔਰ 2 ਤਲਵਾਰਾਂ ਸੀਗੀ ਔਰ ਲੋਹੇ ਦੀ ਰੋਡ ਸੀਗੀ ਔਰ ਇਹ ਇਹਨਾਂ ਤੋਂ ਰਿਕਵਰੀ ਕੀਤੀ ਹੈ। ਇਹ ਕੋਈ ਬੜੇ ਕਾਰਵਾਈ ਨੂੰ ਅੰਜਾਮ ਦੇਣ ਵਾਸਤੇ ਇੱਥੇ ਆਏ ਸੀ। ਤੋ ਟੀਮ ਨੇ ਦਲੇਰੀ ਨਾਲ ਕੰਮ ਕਰਕੇ ਉਹ ਜਿਹੜੀ ਇਹਨਾਂ ਦੇ ਲੁੱਟਾਂ ਖੋਹ ਦੀ ਵਾਰਦਾਤ ਕਰਨੀ ਸੀ ਉਹਨੂੰ ਰੋਕਿਆ ਗਿਆ ਹੈ। ਜਿਹੜੇ ਬੰਦੇ ਫੜੇ ਗਏ ਹੈ, ਇਹ ਬੰਦੇ ਇਸ ਤੋਂ ਪਹਿਲੇ ਵੀ ਇਹੋ ਜਿਹੀ ਕਾਰਗੁਜ਼ਾਰੀ ਕਰਦੇ ਸੀ। ਸੋ ਉਸ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਗੈਂਗ ਔਰ ਜ਼ਿਲ੍ਹੇ, ਆਪਣੇ ਜ਼ਿਲ੍ਹੇ ਨੇੜੇ ਤੇੜੇ ਦੇ ਜ਼ਿਲ੍ਹੇ ਦੇ ਵਿੱਚ ਜਿਹੜਾ ਐਕਟਿਵ ਸੀਗਾ, ਉਹਨਾਂ ਨੂੰ ਫੜਿਆ।
ਸਰ, ਇਹਦਾ ਮਾਮਲਾ ਦਰਜ ਹੈ ਕੋਈ ਇਹਨਾਂ ਦੇ ਉੱਪਰ?
ਬਿਲਕੁਲ ਜੀ, ਇਹਨਾਂ 'ਚ ਜਿਹੜੇ 2 ਦੋਸ਼ੀ ਹੈ ਉਹਦੇ ਵਿੱਚ ਇੱਕ ਦੋਸ਼ੀ ਤੇ 8 ਮਾਮਲੇ ਦਰਜ ਹੈ, ਉਹੀ ਲੁੱਟਾਂ ਖੋਹਾਂ ਦੇ ਮਾਮਲੇ, ਸਨੈਚਿੰਗ ਦੇ ਮਾਮਲੇ ਹੈ। ਇੱਕ ਦੋਸ਼ੀ ਹੈ, ਉਹਦੇ 'ਚ 4 ਮਾਮਲੇ ਦਰਜ ਹੈ।
ਕੁੱਲ ਕਿੰਨੇ ਬੰਦੇ ਸੀਗੇ, ਕਿੰਨੇ ਫੜੇ ਗਏ?
ਟੋਟਲ 7 ਬੰਦੇ ਸੀਗੇ ਜੀ, 7 ਤੋਂ 6 ਬੰਦੇ ਇਹਨਾਂ ਨੇ ਫੜ ਲਏ ਮੌਕੇ 'ਚ, ਇੱਕ ਬੰਦਾ ਫਰਾਰ ਹੈ, ਉਹਦੀ ਭਾਲ ਕੀਤੀ ਜਾ ਰਹੀ ਹੈ, ਉਹ ਵੀ ਛੇਤੀ ਫੜਿਆ ਜਾਏਗਾ।
ਕਿੱਥੋਂ ਗ੍ਰਿਫਤਾਰ ਕੀਤੇ ਨੇ?
ਇਹ ਸਰਹੰਦ ਤੋਂ ਗ੍ਰਿਫਤਾਰੀ ਹੈ ਕੀਤੀ ਹੈ ਇਹਨਾਂ ਦੀ ਜੀ। ਔਰ ਲੁੱਟਾਂ ਖੋਹ ਕਿਤੇ ਵੀ ਆਪਣੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਜਾਂ ਖੰਨਾ ਨੇੜੇ ਤੇੜੇ ਜ਼ਿਲ੍ਹੇ ਦੇ ਵਿੱਚ ਵੀ ਇਹ ਆਪਣੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਕੋਈ ਵਹੀਕਲ ਵਗੈਰਾ ਵੀ ਬਰਾਮਦ ਹੋਇਆ ਇਹਨਾਂ ਤੋਂ?
ਵਹੀਕਲ ਉਸ ਵੇਲੇ ਇਹਨਾਂ ਦੇ ਕੋਲ 2 ਮੋਟਰਸਾਈਕਲ ਸੀਗੇ ਜਿਹੜੇ ਉਹਦੇ ਬਾਅਦ ਬਰਾਮਦ ਕੀਤੇ ਗਏ, ਕਿਉਂਕਿ ਉਸ ਵੇਲੇ ਪੈਦਲ ਸੀਗੇ, ਆਪਣੇ ਘਰ ਨੂੰ ਅੰਜਾਮ ਦੇਣ ਜਾ ਰਹੇ ਸੀ। 2 ਵਹੀਕਲ ਇਹਨਾਂ ਤੋਂ ਬਰਾਮਦ।
ਹੋਰ ਵੀ ਲੱਗਦਾ ਸਰ ਇਹਨਾਂ ਤੋਂ ਕਬਲ ਹੋ ਸਕਦਾ ਕੁਛ?
ਬਿਲਕੁਲ ਜੀ, ਇਹ ਤੋਂ ਜਿਹੜਾ ਬਾਕੀ ਇਹਨਾਂ ਨੇ ਇਸ ਤੋਂ ਪਹਿਲੇ ਜਿਹੜੀ ਵਾਰਦਾਤਾਂ ਕੀਤੀ ਹੈ, ਸਾਡਾ ਮੰਤਵ ਹੈ ਹੁਣ ਉਹ ਵਾਰਦਾਤਾਂ ਨੂੰ ਟਰੇਸ ਕਰਨਾ ਕਿ ਇਸ ਤੋਂ ਪਹਿਲੇ ਹੋਰ ਕੀ ਕੀ ਵਾਰਦਾਤਾਂ ਇਹਨਾਂ ਨੇ ਕੀਤੀ।
ਸਰ, ਕਿੱਥੋਂ ਕਿੱਥੋਂ ਦੇ ਨੇ ਜੀ ਇਹ ਰਾਜ ਬਾਹਰੀ ਰਾਜ ਦੇ?
ਇਹ ਵੈਸੇ ਕੁਝ ਬੰਦੇ ਸੀਗੇ ਜਿਹੜੇ ਕਿ ਇਸ ਤੋਂ ਪਹਿਲੇ ਇਹਨਾਂ ਦਾ ਪਿਛੋਕੜ ਜਿਹੜਾ ਹੈਗਾ ਉਹ ਬਿਹਾਰ ਦਾ, ਬਾਹਰ ਦਾ ਹੈਗਾ, ਬਟ ਹੁਣ ਇਹ ਕਾਫੀ ਲੰਬੇ ਟਾਈਮ ਤੋਂ ਫਤਿਹਗੜ੍ਹ ਔਰ ਮੰਡੀ ਗੋਬਿੰਦਗੜ੍ਹ ਦੇ ਏਰੀਏ 'ਚ ਰਹਿੰਦੇ।